ਮਰ ਭਾਵੇਂ ਜਾਵਾਂਗਾ, ਮੈਂ ਹੁੱਕਾ ਸਿਰ ਤੇ ਨਹੀਂ ਚੁੱਕਣਾ। ਮੇਰੇ ਸਤਿਗੁਰਾਂ ਦਾ ਤੇ ਘੋੜਾ ਤੰਬਾਕੂ ਵਾਲੇ ਖੇਤ ਚੋਂ ਨਹੀਂ ਸੀ ਲੰਘਿਆ, ਮੈਂ ਤੇ ਫੇਰ ਬੰਦਾ। ਸਤਿਗੁਰਾਂ ਦਾ ਇੱਕ ਘੋੜਾ, ਜਾਨਵਰ, ਪਸ਼ੂ, ਉਹ ਤੰਬਾਕੂ ਚੋਂ ਨਹੀਂ ਲੰਘਿਆ। ਉਹ ਸਾਧ ਸੰਗਤ ਜੀ, ਅੱਜ ਵੀ ਅੜੀਸਰ ਸਾਹਿਬ ਗੁਰਦੁਆਰਾ ਬਣਿਆ ਗੁਰੂ ਤੇਗ ਬਹਾਦਰ ਮਹਾਰਾਜ ਦੇ ਨਾਮ ਤੇ, ਜਾ ਕੇ ਦਰਸ਼ਨ ਕਰਿਓ ਕਦੇ, ਹੰਡਿਆਏ ਦੇ ਇਲਾਕੇ 'ਚ ਪੈਂਦਾ, ਬਰਨਾਲੇ ਇਲਾਕੇ 'ਚ। ਤੇ ਉੱਥੇ ਅੜੀ ਸਰ, ਅੜੀ ਸਰ ਕਿਉਂ ਬਣਿਆ? ਕਿਉਂਕਿ ਉੱਥੇ ਘੋੜੇ ਨੇ ਅੜੀ ਕੀਤੀ ਸੀ। ਬੜਾ ਘੋੜੇ ਨੂੰ ਝਿੜਕਿਆ, ਘੋੜਾ ਤੇ ਅੱਗੇ ਤੁਰੇ ਹੀ ਨਾ। ਮਹਾਰਾਜ ਕਹਿੰਦੇ ਗੱਲ ਕੀ ਬਣ ਗਈ? ਸਿੰਘੋ ਵੇਖੋ ਜਰਾ, ਅੱਜ ਅੜੀਆਂ ਕਿਉਂ ਕਰੇ ਸਿੰਘੋ ਘੋੜਾ, ਮੈਨੂੰ ਕੋਈ ਭੇਦ ਜਾਪਦਾ। ਅੱਜ ਅੜੀਆਂ ਕਿਉਂ ਕਰੇ ਸਿੰਘੋ ਘੋੜਾ, ਮੈਨੂੰ ਕੋਈ ਭੇਦ ਜਾਪਦਾ।
ਓ ਅੱਜ ਅੜੀਆਂ ਕਿਉਂ ਕਰੇ ਸਿੰਘੋ ਘੋੜਾ, ਮੈਨੂੰ ਕੋਈ
ਬੋਲੋ,
ਅੱਜ ਅੜੀਆਂ ਕਿਉਂ ਕਰੇ ਸਿੰਘੋ ਘੋੜਾ, ਮੈਨੂੰ ਕੋਈ ਭੇਦ ਜਾਪਦਾ। ਅੜੀਆਂ ਕਿਉਂ ਕਰੇ ਸਿੰਘੋ ਘੋੜਾ,
ਭੇਦ ਜਾਪਦਾ। ਅੱਜ ਅੜੀਆਂ ਕਿਉਂ, ਬੋਲੋ ਭੈਣੋ,
ਓ ਮੈਨੂੰ ਕੋਈ
ਪਿਆਰੇ ਜੀ।